ਦੋਸਤੋ, ਗੁਰਚਰਨ ਦਾ ਅੱਜ ਪੈਂਤੀਵਾਂ ਜਨਮ ਦਿਨ ਹੈ ਅਤੇ ਆਪਣੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਅੱਜ ਉਸਨੇ ਸੋਚਿਆ ਹੈ ਕਿਉਂ ਨਾ ਕੁਝ ਦਾਨ ਪੁੰਨ ਕਰਕੇ ਆਈਏ ਅਤੇ ਹੋਮਲੈਸ ਲੋਕ ਜੋ ਕਿ ਇਸੇ ਹੀ ਸ਼ਹਿਰ ਦੇ ਵਿੱਚ ਗਰੀਬ ਇਲਾਕਿਆਂ ਦੇ ਵਿੱਚ ਰਹਿੰਦੇ ਹਨ, ਉਹਨਾਂ ਨੂੰ ਕੁਝ ਖਾਣਾ ਪੀਣਾ ਅਤੇ ਪੈਸੇ ਵੰਡ ਕੇ ਆਈਏ। ਦੋਸਤੋ, ਆਪਣੇ ਦੋਸਤਾਂ ਮਿੱਤਰਾਂ ਨੂੰ ਨਾਲ ਲੈਂਦਾ ਹੈ ਅਤੇ ਪਹੁੰਚ ਜਾਂਦਾ ਹੈ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਅਰਦਾਸ ਬੇਨਤੀ ਕਰਕੇ, ਦੇਗ ਦੀ ਭੇਟਾ ਚੜਾ ਕੇ ਉਸ ਤੋਂ ਬਾਅਦ ਹੋਮਲੈਸ ਇਲਾਕੇ ਦੇ ਵਿੱਚ ਆ ਜਾਂਦਾ ਹੈ, ਜਿੱਥੇ ਗਰੀਬ ਲੋਕ ਰਹਿੰਦੇ ਹਨ ਅਤੇ ਐਸੇ ਹੀ ਤਰ੍ਹਾਂ ਕਈਆਂ ਨੂੰ ਖਾਣਾ ਪੀਣਾ ਵੰਡ ਰਿਹਾ ਹੈ ਅਤੇ ਬਾਕੀਆਂ ਨੂੰ ਪੈਸੇ, ਅਤੇ ਐਸੇ ਹੀ ਤਰ੍ਹਾਂ ਇੱਕ ਇੱਕ ਕਰਕੇ ਸਾਰਿਆਂ ਨੂੰ ਦਾਨ ਪੁੰਨ ਕਰ ਰਿਹਾ ਹੈ। ਬੜਾ ਹੀ ਖੁਸ਼ ਹੈ। ਸਾਰੇ ਉਸ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦੇ ਰਹੇ ਹਨ, ਹੈਪੀ ਬਰਥਡੇ ਬੋਲ ਰਹੇ ਹਨ। ਦੋਸਤੋ, ਅੱਗੇ ਚਲਾ ਜਾਂਦਾ ਹੈ। ਅੱਗੇ ਉਸ ਨੂੰ ਇੱਕ ਪੰਜਾਬੀ ਔਰਤ ਦਿਖਦੀ ਹੈ। ਗੁਰਚਰਨ ਦੇਖ ਕੇ ਹੈਰਾਨ ਹੈ ਵੀ ਪੰਜਾਬੀ ਘਰ ਦੀ ਔਰਤ ਇੱਥੇ ਕੀ ਕਰ ਰਹੀ ਹੈ, ਹੋਮਲੈਸ ਇਲਾਕੇ ਦੇ ਵਿੱਚ, ਗਰੀਬ ਇਲਾਕੇ ਦੇ ਵਿੱਚ ਇੱਥੇ ਕੀ ਕਰ ਰਹੀ ਹੈ। ਇਹ ਵਿਚਾਰੀ ਪਤਾ ਨਹੀਂ ਕਿਵੇਂ ਯੂ ਐਸ ਏ ਇੱਥੇ ਪਹੁੰਚੀ ਹੋਣੀ ਅਤੇ ਵਿਚਾਰੀ ਹੁਣ ਹੋਮਲੈਸ ਹੈ। ਉਸ ਨੂੰ ਦੇਖ ਕੇ ਤਰਸ ਆ ਜਾਂਦਾ ਹੈ ਅਤੇ ਮਨ ਹੀ ਮਨ ਸੋਚਦਾ ਹੈ, ਇਸ ਨੂੰ ਮੈਂ ਆਪਣੀ ਕੰਪਨੀ ਦੇ ਵਿੱਚ ਜੋਬ ਦੇ ਦਿਆਂਗਾ। ਦੋਸਤੋ, ਨੇੜੇ ਜਾਂਦਾ ਹੈ ਅਤੇ ਨੇੜੇ ਜਾ ਕੇ ਬੁਲਾਉਂਦਾ ਹੈ, ਮੈਡਮ ਜੀ, ਤੁਸੀਂ ਇੱਥੇ ਕੀ ਕਰ ਰਹੇ ਹੋ? ਕੀ ਤੁਹਾਡੇ ਕੋਲ ਕੋਈ ਜੋਬ ਨਹੀਂ ਹੈ ਜਾਂ ਫਿਰ ਤੁਹਾਡੇ ਕੋਲ ਕੋਈ ਪੈਸਾ ਨਹੀਂ ਹੈ? ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ। ਉਸ ਦੀ ਆਵਾਜ਼ ਸੁਣ ਉਹ ਔਰਤ ਆਪਣਾ ਮੂੰਹ ਚੱਕ ਕੇ ਉੱਪਰ ਨੂੰ ਦੇਖਦੀ ਹੈ ਅਤੇ ਦੇਖਦਿਆਂ ਹੈਰਾਨ ਰਹਿ ਜਾਂਦੀ ਹੈ। ਉੱਥੋਂ ਭੱਜ ਖੜੀ ਹੁੰਦੀ ਹੈ, ਕਿਉਂਕਿ ਉਹ ਕੋਈ ਹੋਰ ਨਹੀਂ, ਉਹ ਤਾਂ ਉਹੀ ਔਰਤ ਸੀ ਜੋ ਕਿ ਕਿੰਨੇ ਸਾਲ ਪਹਿਲਾਂ ਗੁਰਚਰਨ ਨੂੰ ਧੋਖਾ ਦੇ ਕੇ ਇੱਥੇ ਆਈ ਸੀ, ਗੁਰਚਰਨ ਦੇ ਪੈਸੇ ਲਵਾ ਕੇ ਇੱਥੇ ਆਈ ਸੀ ਅਤੇ ਆ ਕੇ ਉਸਨੇ ਗੁਰਚਰਨ ਨੂੰ ਬੁਲਾਉਣ ਤੋਂ ਇਨਕਾਰ ਕਰ ਦਿੱਤਾ। ਫਿਰ ਉੱਥੇ ਹੀ ਮੌਕੇ ਤੇ ਗੁਰਚਰਨ ਜੋ ਕੁਛ ਉਸ ਔਰਤ ਨਾਲ ਕਰਦਾ ਹੈ, ਜੋ ਉਸਦੇ ਕਰਮਾਂ ਦਾ ਫਲ ਦਿੰਦਾ ਹੈ, ਦੋਸਤੋ ਦੇਖ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਆਖਿਰਕਾਰ ਕੀ ਹੈ ਕਹਾਣੀ, ਕਿਵੇਂ ਇੱਕ ਔਰਤ ਜੋ ਕਿ ਧੋਖਾ ਦੇ ਕੇ ਆਪਣੇ ਪਤੀ ਨੂੰ ਯੂ ਐਸ ਏ ਦੇ ਵਿੱਚ ਰਹਿ ਰਹੀ ਹੈ ਅਤੇ ਕਿਵੇਂ ਉਹ ਮੰਗਤੇ ਬਣਨ ਤੱਕ ਆ ਗਈ ਅਤੇ ਕੀ ਸੀ ਹਾਲਾਤ, ਦੋਸਤੋ ਦੱਸਾਂਗੇ ਜੀ ਪੂਰੀ video ਦੇ ਵਿੱਚ। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਖਾਸ video. ਦਰਅਸਲ ਮੋਗਾ ਜ਼ਿਲ੍ਹੇ ਦੇ ਵਿੱਚ ਗੁਰਚਰਨ ਸਿੰਘ ਰਹਿੰਦਾ ਸੀ। ਉਸ ਦੀ ਪਤਨੀ ਬਲਵਿੰਦਰ ਕੌਰ ਕਾਫੀ ਪੜ੍ਹੀ ਲਿਖੀ ਅਤੇ ਹੁਸ਼ਿਆਰ ਹੈ। ਉਹ ਆਪਣੀ ਪੜ੍ਹਾਈ ਵਿਆਹ ਤੋਂ ਬਾਅਦ ਜਾਰੀ ਰੱਖਦੀ ਹੈ ਅਤੇ ਬੀ ਏ ਐਮ ਏ ਪਾਸ ਕਰ ਜਾਂਦੀ ਹੈ। ਉਸ ਤੋਂ ਬਾਅਦ ਹੁਣ ਗੁਰਚਰਨ ਸਿੰਘ ਸਲਾਹ ਦਿੰਦਾ ਹੈ ਵੀ ਤੈਨੂੰ ਕੋਈ ਇੱਥੇ ਸਰਕਾਰੀ ਨੌਕਰੀ ਦੀ ਤਿਆਰੀ ਕਰ ਲੈਣੀ ਚਾਹੀਦੀ ਹੈ, ਜਿਸ ਨਾਲ ਆਪਣੇ ਘਰ ਦੇ ਜਿਹੜੇ ਹਾਲਾਤ ਹਨ ਥੋੜੇ ਵਧੀਆ ਹੋ ਜਾਣ। ਮੈਂ ਤੈਨੂੰ ਤਾਂ ਹੀ ਪੜ੍ਹਾਇਆ ਲਿਖਾਇਆ ਹੈ, ਇਸ ਕਾਬਲ ਬਣਾਇਆ ਹੈ ਕਿ ਤੂੰ ਕੋਈ ਘਰ ਦੇ ਵਿੱਚ ਸਹਾਰਾ ਲਗਾ ਸਕੇ, ਮੇਰੀ ਵੀ ਜ਼ਿੰਦਗੀ ਸੁਖਾਲੀ ਹੋ ਜਾਵੇਗੀ। ਮੈਂ ਤਾਂ ਸਾਰੀ ਉਮਰ ਖੇਤੀ ਹੀ ਕਰਨੀ ਹੈ, ਜੋ ਕਿ ਮੇਰੇ ਕੋਲ ਥੋੜੀ ਬਹੁਤੀ ਪੈਲੀ ਹੈ, ਉਸ ਦੇ ਉੱਪਰ ਮੈਂ ਖੇਤੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਤਾਂ ਕਰ ਸਕਦਾ ਹਾਂ, ਲੇਕਿਨ ਸ਼ੌਂਕ ਪੂਰੇ ਕਰਨ ਵਾਸਤੇ ਆਪਾਂ ਨੂੰ ਕੋਈ ਨਾ ਕੋਈ ਐਕਸਟਰਾ ਇਨਕਮ ਚਾਹੀਦੀ ਹੈ। ਤਾਂ ਅੱਗੋਂ ਐਸੇ ਹੀ ਤਰ੍ਹਾਂ ਬਲਵਿੰਦਰ ਕੌਰ ਮੰਨ ਜਾਂਦੀ ਹੈ, ਕੋਈ ਗੱਲ ਨਹੀਂ, ਮੈਂ ਕਿਸੇ ਨਾ ਕਿਸੇ ਚੀਜ਼ ਦੀ ਤਿਆਰੀ ਕਰਕੇ ਆਪਣੇ ਪੈਰਾਂ ਤੇ ਖੜੀ ਹੋ ਜਾਵਾਂਗੀ। ਦੋਸਤੋ, ਉਸ ਨੂੰ ਭਰੋਸਾ ਦਿਵਾਉਂਦੀ ਹੈ ਅਤੇ ਗੁਰਚਰਨ ਵੀ ਮੰਨ ਜਾਂਦਾ ਹੈ। ਹਾਂਜੀ, ਹੁਣ ਕੋਚਿੰਗਾਂ ਦੇ ਵਿੱਚ ਜਾਣ ਵਾਸਤੇ ਐਡਮਿਸ਼ਨ ਲੈਣ ਜਾਂਦੀ ਹੈ। ਮੋਗਾ ਜ਼ਿਲ੍ਹੇ ਦੇ ਵਿੱਚ ਕਈ ਕੋਚਿੰਗਾਂ ਘੁੰਮਦੀ ਹੈ, ਲੇਕਿਨ ਉਸ ਨੂੰ ਕੋਈ ਖਾਸੀ ਪਸੰਦ ਨਹੀਂ ਆਉਂਦੀ। ਇੰਨੇ ਦੇ ਵਿਚਕਾਰ ਉਹਨਾਂ ਦੀ ਮੁਲਾਕਾਤ ਇੱਕ ਏਜੰਟ ਨਾਲ ਹੁੰਦੀ ਹੈ, ਜੋ ਕਿ ਉੱਥੇ U S A, Canada, Australia ਦੇ ਵੀਜ਼ੇ ਲਗਾਉਂਦਾ ਸੀ ਅਤੇ ਉਸਦੇ ਕੋਲ ਪਹੁੰਚ ਜਾਂਦੇ ਹਨ ਜੀ ਦੋਵੇਂ ਜੀ। ਉਸਦੇ ਕੋਲ ਜਾ ਕੇ ਕਹਿੰਦੇ ਹਨ, ਭਲਾ ਇਹ ਯੂ ਐਸ ਏ ਦਾ ਵੀਜ਼ਾ ਕਿੰਨੇ ਕੁ ਰੁਪਏ ਤੱਕ ਲੱਗ ਜਾਂਦਾ ਹੈ, ਕੀ ਕੁਝ ਕਰਨਾ ਪੈਂਦਾ ਹੈ ਇਸ ਵਾਸਤੇ ਅਤੇ ਕੀ ਕੁਝ ਆਪਾਂ ਨੂੰ ਪਹਿਲਾਂ ਤੋਂ ਚਾਹੀਦਾ ਹੈ? ਤਾਂ ਉਹ ਸਾਰਾ ਕੁਝ ਸਮਝਾ ਦਿੰਦਾ ਹੈ ਵੀ ਆਹ ਇਸ ਦੀ ਪ੍ਰੋਸੈਸ ਹੈ, ਜੇਕਰ ਇਸ ਤਰੀਕੇ ਨਾਲ ਤੁਸੀਂ ਜਾਓਗੇ ਤਾਂ ਤੁਹਾਡੇ ਵੀਹ ਤੋਂ ਪੱਚੀ ਲੱਖ ਰੁਪਏ ਲੱਗਣਗੇ, ਜੇਕਰ ਇਲੀਗਲ ਜਾਣਾ ਹੈ ਤਾਂ ਜ਼ਿਆਦਾ ਪੈਸੇ ਲੱਗਣਗੇ, ਲੇਕਿਨ ਮੇਰੀ ਸਲਾਹ ਇਹੀ ਹੈ ਇੱਕ ਨੰਬਰ ਦੇ ਵਿੱਚ ਜਾਓ, ਲੇਕਿਨ ਆਰਾਮ ਨਾਲ ਜਾਓ। ਬਾਕੀ ਹਾਂ, ਜੇਕਰ ਇੱਕ ਨੰਬਰ ਦੇ ਵਿੱਚ ਤੁਹਾਡਾ ਵੀਜ਼ਾ ਨਹੀਂ ਲੱਗਦਾ ਤਾਂ ਕੋਈ ਗੱਲ ਨਹੀਂ, ਆਪਾਂ ਫਿਰ ਦੋ ਨੰਬਰ ਦੇ ਵਿੱਚ ਟਰਾਈ ਕਰ ਲਾਂਗੇ। ਪਹਿਲਾਂ ਗੁਰਚਰਨ ਆਪਣੇ ਵੀਜ਼ੇ ਦੀ ਗੱਲ ਕਰਦਾ ਹੈ ਅਤੇ ਕਹਿੰਦਾ ਹੈ, ਮੇਰੀ ਪਤਨੀ ਇੱਥੇ ਰਹਿ ਲੇਗੀ ਅਤੇ ਮੈਂ ਆਪ ਆਪਣੇ ਵੀਜ਼ਾ ਲਗਾ ਕੇ ਉੱਥੇ ਜਾ ਕੇ ਕਮਾਉਣਾ ਚਾਹੁੰਦਾ ਹਾਂ। ਮੇਰੀ ਪਤਨੀ ਇੱਥੇ ਰਹਿ ਕੇ ਕਿਸੇ ਜੋਬ ਦੀ ਤਿਆਰੀ ਕਰਨਾ ਚਾਹੁੰਦੀ ਹੈ, ਇਸ ਦਾ ਲਕਸ਼ ਤਾਂ ਕਿਸੇ ਸਰਕਾਰੀ ਨੌਕਰੀ ਨੂੰ ਅਪਣਾਉਣਾ ਹੈ, ਇਹ ਉੱਥੇ ਜਾ ਕੇ ਦਿਹਾੜੀਆਂ ਨਹੀਂ ਲਗਾ ਸਕਦੀ, ਇਹ ਇੱਥੇ ਹੀ ਬਹੁਤ ਘੱਟ ਕੰਮ ਕਰਦੀ ਹੈ। ਸਾਡੇ ਘਰ ਦੇ ਵਿੱਚ ਵੀ ਸਿਰਫ ਥੋੜੇ ਜਿਹੇ ਕੰਮ ਹਨ, ਸਾਡੇ ਕਿਹੜਾ ਡੰਗਰ ਪਸ਼ੂ ਹਨ ਜੋ ਕਿ ਇਸ ਨੇ ਸੰਭਾਲਣੇ ਹਨ। ਇੰਨੀ ਗੱਲ ਸੁਣ ਕੇ ਏਜੰਟ ਕਹਿੰਦਾ ਵੀ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ ਉਵੇਂ ਸਹੀ ਹੈ। ਚਲੋ ਜੀ, ਪਾਸਪੋਰਟ ਵਗੈਰਾ ਬਣਵਾ ਕੇ ਜੋ ਵੀ ਕਾਗਜ਼ੀ ਕਾਰਵਾਈ ਹੈ ਸ਼ੁਰੂ ਕਰ ਦਿੰਦੇ ਹਨ। ਪਹਿਲਾਂ ਯੂ ਐਸ ਏ ਦੀ ਰਿਫਿਊਜ਼ਲ ਆ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਬਾਕੀ ਕੰਟਰੀਆਂ ਦੇ ਵਾਸਤੇ ਅਪਲਾਈ ਕਰਦੇ ਹਨ। ਬਾਕੀ ਕੰਟਰੀਆਂ ਦੇ ਵਿੱਚ ਵੀ ਕੋਈ ਖਾਸਾ ਉਸ ਨੂੰ ਰਿਜ਼ਲਟ ਨਹੀਂ ਮਿਲਦਾ। ਕੁਵੈਤ, ਦੁਬਈ ਇਹਨਾਂ ਦੇ ਵੀਜ਼ੇ ਲੱਗ ਰਹੇ ਹਨ, ਲੇਕਿਨ ਇੱਧਰ ਉਹ ਜਾਣਾ ਨਹੀਂ ਚਾਹੁੰਦਾ। ਉਹ ਸੋਚਦਾ ਹੈ ਵੀ ਜੇਕਰ ਪੈਸੇ ਲਗਾ ਕੇ ਜਾਣਾ ਹੀ ਹੈ ਤਾਂ ਆਪਾਂ ਯੂ ਐਸ ਏ, ਕੈਨੇਡਾ ਜਾਂ ਫਿਰ ਆਸਟ੍ਰੇਲੀਆ, ਲੰਡਨ ਇੱਧਰ ਜਾਈਏ, ਯੂਰਪ ਵਾਲੇ ਪਾਸੇ ਜਾਈਏ, ਇੱਧਰ ਕਮਾਈ ਜ਼ਿਆਦਾ ਹੈ। ਤਾਂ ਕਰਕੇ ਚਲੋ ਜੀ ਘਰ ਆ ਜਾਂਦਾ ਹੈ। ਘਰੇ ਸਾਰਿਆਂ ਨਾਲ ਸਲਾਹ ਕਰਦਾ ਹੈ। ਹੁਣ ਉਸਦੇ ਤਾਂ ਰਸਤੇ ਬੰਦ ਹੋ ਚੁੱਕੇ ਹਨ, ਪਿਛਲੇ ਛੇ ਮਹੀਨਿਆਂ ਤੋਂ ਮੱਥਾ ਮਾਰ ਰਿਹਾ ਹੈ, ਵੀਜ਼ਾ ਨਹੀਂ ਲੱਗ ਰਿਹਾ, ਕਾਫੀ ਪੈਸੇ ਵੀ ਖਰਾਬ ਹੋ ਚੁੱਕੇ ਹਨ, ਕਾਗਜ਼ੀ ਕੰਮਾਂ ਦੇ ਵਿੱਚ ਏਜੰਟ ਨੇ ਵੀ ਕਾਫੀ ਫੀਸ ਲੈ ਲਈ ਹੈ। ਦੋਸਤੋ, ਇਹਨਾਂ ਸਭ ਸੋਚਦੇ ਵਿਚਾਰਦੇ ਹੁਣ ਤੈਅ ਕਰ ਲੈਂਦਾ ਹੈ ਵੀ ਮੈਂ ਮੱਥਾ ਨਹੀਂ ਮਾਰਨਾ। ਚਲੋ ਜੀ, ਬੈਠ ਜਾਂਦੇ ਹਨ ਜੀ ਘਰ। ਕੁਝ ਦਿਨ ਬਾਅਦ ਬਲਵਿੰਦਰ ਬੋਲਦੀ ਹੈ ਵੀ ਮੈਂ ਇੱਥੇ ਕਈ ਵੈਕੈਂਸੀਆਂ ਦੇ ਫਾਰਮ ਭਰ ਲਏ ਹਨ, ਕੋਈ ਵੀ ਵੈਕੈਂਸੀ ਪੰਜਾਬ ਦੇ ਵਿੱਚ ਸਿਰੇ ਨਹੀਂ ਚੜ੍ਹਦੀ, ਜਾਂ ਤਾਂ ਰੱਦ ਹੋ ਜਾਂਦੀ ਹੈ ਜਾਂ ਫਿਰ ਉਸ ਦਾ ਰਿਜ਼ਲਟ ਨਹੀਂ ਆਉਂਦਾ ਜਾਂ ਫਿਰ ਉਸ ਦੇ ਵਿੱਚ ਧਾਂਦਲੀ ਹੋ ਜਾਂਦੀ ਹੈ। ਦੋਸਤੋ, ਇੰਨਾ ਸਭ ਸੋਚ ਕੇ ਫਿਰ ਤੈਅ ਕਰ ਲੈਂਦੇ ਹਨ ਵੀ ਇੱਥੇ ਕੁਝ ਨਹੀਂ ਰੱਖਿਆ, ਇੱਥੇ ਕਾਮਯਾਬ ਹੋਣਾ ਬੜਾ ਔਖਾ ਹੈ, ਤਾਂ ਆਪਣਾ ਜ਼ੋਰ ਉਹ ਵੀ ਬਾਹਰਲੇ ਮੁਲਕ ਵਾਸਤੇ ਲਗਾਉਣਾ ਤਾਂ ਆਪਣਾ ਜ਼ੋਰ ਉਹ ਵੀ ਬਾਹਰਲੇ ਮੁਲਕ ਵਾਲੇ ਪਾਸੇ ਲਗਾਉਣਾ ਸ਼ੁਰੂ ਕਰ ਦਿੰਦੀ ਹੈ। ਦੋਸਤੋ, ਉਸ ਦਾ ਪਾਸਪੋਰਟ ਬਣਾਇਆ ਜਾਂਦਾ ਹੈ। ਇਸ ਵਾਰ ਏਜੰਟ ਬਦਲ ਕੇ ਦੇਖਿਆ ਜਾਂਦਾ ਹੈ ਅਤੇ ਚੰਡੀਗੜ੍ਹ ਦੇ ਇੱਕ ਮਸ਼ਹੂਰ ਏਜੰਟ ਦੇ ਕੋਲ ਫਾਈਲ ਲਗਾਈ ਜਾਂਦੀ ਹੈ। ਦੋਸਤੋ, ਭਾਵੇਂ ਇਸ ਨੂੰ ਕਿਸਮਤ ਮੰਨ ਲਓ ਜਾਂ ਫਿਰ ਕੁਦਰਤ ਦਾ ਖੇਡ, ਉਸ ਦਾ ਵੀਜ਼ਾ ਪਹਿਲੀ ਵਾਰ 'ਚ ਆ ਜਾਂਦਾ ਹੈ। ਯੂ ਐਸ ਏ ਦਾ ਵੀਜ਼ਾ ਲੱਗ ਚੁੱਕਿਆ ਹੈ। ਘਰ ਦੇ ਵਿੱਚ ਲੱਡੂ ਮਿਠਾਈਆਂ ਵੰਡੀਆਂ ਜਾਂਦੀਆਂ ਹਨ। ਏਜੰਟ ਨੂੰ ਵੀ ਮੋਟੀ ਫੀਸ, ਮੂੰਹ ਮੰਗੀ ਫੀਸ ਦੇ ਦਿੱਤੀ ਜਾਂਦੀ ਹੈ ਵੀ ਜਲਦੀ ਤੋਂ ਜਲਦੀ ਟਿਕਟਾਂ ਬੁੱਕ ਕਰਾਓ, ਉੱਥੇ ਰਹਿਣ ਦਾ ਬੰਦੋਬਸਤ ਇੱਕ ਦੋ ਮਹੀਨਿਆਂ ਤੱਕ ਦਾ ਕਰ ਲਓ, ਬਾਅਦ ਦੇ ਵਿੱਚ ਇਹ ਆਪਣਾ ਬੰਦੋਬਸਤ ਆਪ ਕਰਕੇ ਆਪ ਕਮਾਵੇਗੀ, ਨਾਲੇ ਆਪਣਾ ਕਰਜ਼ਾ ਉਤਾਰ ਦੇਗੀ ਅਤੇ ਮੈਨੂੰ ਵੀ ਥੋੜੇ ਸਮੇਂ ਬਾਅਦ ਆਪ ਉੱਥੇ ਸੈਟਲ ਹੋ ਕੇ ਬੁਲਾ ਲੇਗੀ। ਦੋਸਤੋ, ਇਹ ਸਭ ਸੁਪਨੇ ਸਨ ਜੀ ਗੁਰਚਰਨ ਸਿੰਘ ਦੇ। ਗੁਰਚਰਨ ਸਿੰਘ ਆਪਣੀ ਪਤਨੀ ਬਲਵਿੰਦਰ ਕੌਰ ਨੂੰ ਏਅਰਪੋਰਟ ਤੇ ਛੱਡਣ ਜਾਂਦਾ ਹੈ। ਅੰਮ੍ਰਿਤਸਰ ਏਅਰਪੋਰਟ ਤੋਂ ਫਲਾਈਟ ਲਈ ਜਾਂਦੀ ਹੈ। ਬੜਾ ਭਾਵੁਕ ਹੋ ਜਾਂਦਾ ਹੈ, ਆਪਣੀ ਪਤਨੀ ਨੂੰ ਗਲ ਨਾਲ ਲਗਾ ਕੇ ਰੋਣ ਲੱਗ ਜਾਂਦਾ ਹੈ, ਲੇਕਿਨ ਫਿਰ ਆਸ-ਪਾਸ ਖੜੇ ਰਿਸ਼ਤੇਦਾਰਾਂ ਦੀ ਸ਼ਰਮ ਮੰਨਦਾ ਹੈ। ਚਲੋ ਜੀ, ਥੋੜਾ ਪਿੱਛੇ ਹੋ ਜਾਂਦਾ ਹੈ। ਦੋਸਤੋ, ਸਭ ਲੋਕ ਬਲਵਿੰਦਰ ਕੌਰ ਨੂੰ ਅਸ਼ੀਰਵਾਦ ਦਿੰਦੇ ਹਨ ਅਤੇ ਕਹਿੰਦੇ ਹਨ ਵੀ ਧੀਏ ਜਾਓ, ਤੁਸੀਂ ਜਾ ਕੇ ਕਮਾਈ ਕਰੋ ਅਤੇ ਆਪਣੇ ਪਰਿਵਾਰ ਨੂੰ ਸਹਾਰਾ ਲਗਾਓ। ਬਹੁਤ ਘੱਟ ਕੁੜੀਆਂ ਹਨ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਹੈ, ਬਾਕੀ ਜ਼ਿਆਦਾਤਰ ਤਾਂ ਵਿਆਹ ਤੋਂ ਬਾਅਦ ਘਰ ਦੇ ਵਿੱਚ ਹੀ ਬਿਠਾਈ ਰੱਖਦੇ ਹਨ। ਬਾਹਰ ਭੇਜਣ ਦਾ ਜਿਗਰਾ ਕਿਸੇ ਕਿਸੇ ਵਿੱਚ ਹੁੰਦਾ ਹੈ। ਤੁਸੀਂ ਸਾਡੇ ਰਿਸ਼ਤੇ ਨੂੰ ਕਾਇਮ ਰੱਖਣਾ ਹੈ ਅਤੇ ਆਪਣੇ ਘਰ ਵਾਲੇ ਨੂੰ ਜਲਦੀ ਤੋਂ ਜਲਦੀ ਬੁਲਾ ਕੇ ਸਾਨੂੰ ਵੀ ਉੱਥੇ ਬੁਲਾ ਲੈਣਾ ਹੈ, ਅਸੀਂ ਵੀ ਫਿਰ ਸੱਤ ਸਮੁੰਦਰ ਪਾਰ ਦੀ ਧਰਤੀ ਦੇਖ ਲਈਏ। ਇੰਨੀ ਗੱਲ ਕਹਿ ਕੇ ਸਭ ਹੱਸ ਪੈਂਦੇ ਹਨ ਅਤੇ ਹਸੀ ਖੁਸ਼ੀ ਬਲਵਿੰਦਰ ਕੌਰ ਨੂੰ ਤੋਰ ਦਿੰਦੇ ਹਨ। ਦੋਸਤੋ, ਬਲਵਿੰਦਰ ਯੂ ਐਸ ਏ ਪਹੁੰਚ ਚੁੱਕੀ ਹੈ। ਉੱਥੇ ਉਸ ਨੂੰ ਇੱਕ ਵਧੀਆ ਜੋਬ ਵਰਕ ਵੀਜ਼ੇ ਤੇ ਮਿਲ ਗਈ ਹੈ ਅਤੇ ਵਧੀਆ ਕੰਮ ਕਰ ਰਹੀ ਹੈ। ਦੋਸਤੋ, ਫੈਕਟਰੀ ਦੇ ਵਿੱਚ ਉਸ ਨੂੰ ਇੱਕ ਬੈਠਣ ਬਿਠਾਇਆ ਕਰਨ ਵਾਲਾ ਕੰਮ ਮਿਲ ਚੁੱਕਿਆ ਹੈ। ਜ਼ਿਆਦਾ ਮਿਹਨਤ ਕਰਨੀ ਨਹੀਂ ਪੈਂਦੀ, ਕਮਾਈ ਵੀ ਠੀਕ ਠਾਕ ਹੈ। ਹੌਲੀ ਹੌਲੀ ਉਹ ਦੂਜੀ ਥਾਵਾਂ ਤੇ ਵੀ ਕੰਮ ਕਰਨ ਲੱਗੀ ਹੈ ਅਤੇ ਉੱਥੇ ਉਸਨੇ ਆਪਣਾ ਕੰਮ ਘਟਾ ਦਿੱਤਾ ਹੈ। ਪੈਟਰੋਲ ਪੰਪ ਤੇ ਲੱਗੀ ਹੈ ਅਤੇ ਆਪਣਾ ਡਰਾਈਵਿੰਗ ਲਾਇਸੈਂਸ ਬਣਾ ਲੈਂਦੀ ਹੈ, ਟਰੱਕ ਚਲਾਉਣ ਲੱਗੀ ਹੈ। ਹੁਣ ਹੌਲੀ ਹੌਲੀ ਉਸ ਨੂੰ ਇੱਥੇ ਰਹਿੰਦਿਆਂ ਤਕਰੀਬਨ ਡੇਢ ਕੁ ਸਾਲ ਹੋ ਗਏ ਹਨ। ਉੱਥੇ ਹੀ ਬਲਵਿੰਦਰ ਦੀ ਮੁਲਾਕਾਤ ਇੱਕ ਹੋਰ ਛਲਾਰੂ ਜਿਹੇ ਮੁੰਡੇ ਗਗਨਦੀਪ ਨਾਲ ਹੁੰਦੀ ਹੈ, ਜੋ ਕਿ ਦੇਖਣ ਦੇ ਵਿੱਚ ਕਾਫੀ ਚੰਗਾ ਹੈ, ਲੇਕਿਨ ਆਦਤਾਂ ਉਸ ਦੀਆਂ ਮਾੜੀਆਂ ਹਨ। ਉੱਥੋਂ ਦੀ ਹਵਾ ਉਸ ਨੂੰ ਲੱਗ ਚੁੱਕੀ ਹੈ, ਸ਼ਰਾਬ ਪੀਂਦਾ ਹੈ ਅਤੇ ਉੱਥੋਂ ਦੀਆਂ ਗੋਰੀਆਂ ਲੜਕੀਆਂ ਦੇ ਨਾਲ ਘੁੰਮਦਾ ਫਿਰਦਾ ਹੈ। ਹੁਣ ਗਗਨਦੀਪ ਨੂੰ ਬਲਵਿੰਦਰ ਪਸੰਦ ਕਰ ਲੈਂਦੀ ਹੈ ਅਤੇ ਆਪਣੇ ਵਿਹਲੇ ਟਾਈਮ ਦੇ ਵਿੱਚ ਉਸ ਦੇ ਨਾਲ ਫੋਨ ਤੇ ਲੱਗੀ ਰਹਿੰਦੀ ਹੈ। ਉਹ ਵੀ ਟਰੱਕ ਚਲਾਉਂਦਾ ਹੈ ਅਤੇ ਹੌਲੀ-ਹੌਲੀ ਇਹ ਦੋਵੇਂ ਇੱਕੋ ਟਰੱਕ ਦੇ ਵਿੱਚ ਰਹਿਣ ਲੱਗ ਜਾਂਦੇ ਹਨ। ਹੌਲੀ-ਹੌਲੀ ਇਹ ਦੋਵੇਂ ਨਜ਼ਦੀਕ ਹੋ ਜਾਂਦੇ ਹਨ ਅਤੇ ਇੱਕੋ ਟਰੱਕ ਚਲਾਉਣ ਲੱਗ ਜਾਂਦੇ ਹਨ। ਇਸ ਦਾ ਨਤੀਜਾ ਇਹ ਨਿਕਲਦਾ ਹੈ ਵੀ ਬਲਵਿੰਦਰ ਕੌਰ ਬਿਲਕੁਲ ਗੁਰਚਰਨ ਨੂੰ ਭੁੱਲ ਜਾਂਦੀ ਹੈ ਅਤੇ ਉਸਦੇ ਫੋਨ ਚੱਕਣੇ ਵੀ ਬੰਦ ਕਰ ਜਾਂਦੀ ਹੈ ਅਤੇ ਕਈ-ਕਈ ਦਿਨਾਂ ਬਾਅਦ ਰਿਪਲਾਈ ਕਰਦੀ ਹੈ। ਇਧਰੋਂ ਗੁਰਚਰਨ ਸਿੰਘ ਸਮਝ ਚੁੱਕਿਆ ਸੀ ਵੀ ਡੇਢ ਸਾਲ ਹੋ ਗਿਆ ਹੈ, ਬਹੁਤ ਘੱਟ ਕਰ ਦਿੱਤੀ ਹੈ ਗੱਲ। ਪਹਿਲਾਂ ਘੰਟਿਆਂ ਬੱਧੀ ਸਾਡੀ ਗੱਲ ਚੱਲਿਆ ਕਰਦੀ ਸੀ, ਹੁਣ ਜਦੋਂ ਵੇਖਾਂ ਬਿਜੀ ਹੋਣ ਦਾ ਡਰਾਮੇ ਕਰਦੀ ਹੈ ਅਤੇ ਇਸ ਦਾ ਫੋਨ ਦੂਜੀ ਕਾਲ ਤੇ ਵਿਅਸਤ ਆਉਂਦਾ ਹੈ ਅਤੇ ਨਾ ਹੀ ਕਦੇ ਇਹ ਵੀਡੀਓ ਕਾਲ ਕਰਦੀ ਹੈ, ਬਸ ਦੂਜੀ ਕਾਲ ਲਗਾ ਕੇ ਸਾਨੂੰ ਗੋਲੀਆਂ ਦੇ ਰਹੀ ਹੈ। ਹੁਣ ਵਿਚਾਰਾ ਟੁੱਟ ਚੁੱਕਿਆ ਹੈ ਇੱਕਦਮ। ਹੁਣ ਫੋਨ ਲਗਾ ਕੇ ਦੂਜੇ ਨੰਬਰ ਤੋਂ ਉਸ ਨੂੰ ਕਹਿੰਦਾ ਹੈ ਵੀ ਤੇਰੀ ਸਲਾਹ ਕੀ ਹੈ, ਮੈਨੂੰ ਬੁਲਾਉਣਾ ਹੈ ਜਾਂ ਨਹੀਂ? ਤੂੰ ਕਿੰਨਾ ਟਾਈਮ ਹੋ ਗਿਆ ਮੇਰਾ ਫੋਨ ਨਹੀਂ ਚੁੱਕਦੀ, ਆ ਤੂੰ ਫੋਨ ਤੂੰ ਭੱਜ ਕੇ ਚੁੱਕ ਲਿਆ ਹੈ, ਦੱਸ ਤਾਂ ਸਹੀ ਕੀ ਗੱਲ ਹੈ? ਤਾਂ ਅੱਗੋਂ ਅੱਕੀ ਬਲਵਿੰਦਰ ਕੌਰ ਵੀ ਬੋਲ ਦਿੰਦੀ ਹੈ, ਲੈ ਲਗਾ video ਕਾਲ। ਵੀਡੀਓ ਕਾਲ ਲਗਾਉਂਦੀ ਹੈ ਅਤੇ ਨਾਲ ਬੈਠੇ ਉਸ ਛਲਾਰੂ ਜਿਹੇ ਮੁੰਡੇ ਗਗਨਦੀਪ ਨੂੰ ਦਿਖਾ ਦਿੰਦੀ ਹੈ। ਹੁਣ ਉਸ ਦੇ ਨਾਲ ਕਿਸੇ ਹੋਰ ਗੈਰ ਮਰਦ ਨੂੰ ਦੇਖ ਕੇ ਇੱਕਦਮ ਗੁਰਚਰਨ ਟੁੱਟ ਜਾਂਦਾ ਹੈ, ਵਿਚਾਰਾ ਜ਼ਮੀਨ ਤੇ ਡਿੱਗ ਜਾਂਦਾ ਹੈ, ਬੈਠ ਜਾਂਦਾ ਹੈ ਅਤੇ ਕਹਿੰਦਾ ਹੈ, ਮੈਂ ਤੇਰਾ ਕੀ ਮਾੜਾ ਕਰ ਦਿੱਤਾ ਸੀ, ਮੇਰੇ ਨਾਲ ਤੂੰ ਇੰਨਾ ਵੱਡਾ ਧੋਖਾ ਕੀਤਾ ਹੈ, ਉੱਥੇ ਜਾ ਕੇ ਬਿਲਕੁਲ ਬਦਲ ਗਈ ਹੈ, ਤੂੰ ਵੀ ਉਹਨਾਂ ਕੁੜੀਆਂ ਵਾਂਗ ਨਿਕਲੀ ਜੋ ਕਿ ਵਿਦੇਸ਼ ਜਾ ਕੇ ਆਪਣੇ ਘਰਦਿਆਂ ਨੂੰ, ਆਪਣੀ ਜ਼ਮੀਨ ਨੂੰ ਭੁੱਲ ਜਾਂਦੀਆਂ ਹਨ। ਅਤੇ ਚੱਲ ਕੋਈ ਨਹੀਂ, ਐਂ ਕਰ ਮੇਰੇ ਪੈਸੇ ਤਾਂ ਮੋੜ ਦੇ, ਉਸ ਪੈਸੇ ਨਾਲ ਮੈਂ ਆਪਣਾ ਵੀਜ਼ਾ ਲਗਾ ਲਾਂਗਾ ਜਾਂ ਫਿਰ ਇੱਥੇ ਕੋਈ ਕੰਮਕਾਰ ਖੋਲ੍ਹ ਲਾਂਗਾ। ਮੈਂ ਆਪਣੀ ਜ਼ਿੰਦਗੀ ਦੀ ਲਗਭਗ ਅੱਧੀ ਤੋਂ ਜ਼ਿਆਦਾ ਕਮਾਈ ਤੇਰੇ ਨਾਮ ਲਗਾ ਦਿੱਤੀ ਹੈ, ਆਪਣੇ ਮਾਤਾ ਪਿਤਾ ਦੀ ਜ਼ਮੀਨ ਗਹਿਣੇ ਰੱਖੀ ਹੈ, ਉਹ ਵੀ ਹਜੇ ਤੱਕ ਨਹੀਂ ਉਤਰੀ, ਉਸ ਦਾ ਤੀਜਾ ਹਿੱਸਾ ਵੀ ਤੁਸੀਂ ਨਹੀਂ ਉਤਾਰਿਆ ਹੈ। ਅਤੇ ਐਂ ਕਰ ਮੇਰੇ ਪੈਸੇ ਮੋੜ ਦੇ, ਬਾਕੀ ਚੱਲ ਜਿੱਥੇ ਜਾਣਾ ਹੈ ਜਾ, ਜੋ ਕਰਨਾ ਹੈ ਕਰ, ਅੱਜ ਤੋਂ ਤੇਰਾ ਮੇਰਾ ਰਿਸ਼ਤਾ ਖਤਮ ਹੈ। ਤਾਂ ਅੱਗੋਂ ਬਲਵਿੰਦਰ ਬੇਸ਼ਰਮੀ ਨਾਲ ਬੋਲਦੀ ਹੈ, ਕਿਹੜੇ ਪੈਸੇ? ਤੂੰ ਤਾਂ ਆਪਣੇ ਆਪ ਤੇ ਲਗਾਏ ਸਨ, ਡੁੱਬ ਗਏ ਹਨ, ਹੁਣ ਮੈਂ ਨਹੀਂ ਜਾਣਦੀ ਕਿਹੜੇ ਪੈਸੇ। ਮੈਂ ਅੱਜ ਤੋਂ ਬਾਅਦ ਮੈਨੂੰ ਨਾ ਤਾਂ ਫੋਨ ਕਰੀਂ ਅਤੇ ਮੈਂ ਆਹ ਸਿਮ ਹਮੇਸ਼ਾ ਵਾਸਤੇ ਬੰਦ ਕਰਨ ਲੱਗੀ ਹਾਂ ਅਤੇ ਮੇਰੇ ਪੇਕੇ ਪਰਿਵਾਰ ਨੂੰ ਬਿਲਕੁਲ ਤੰਗ ਨਹੀਂ ਕਰਨਾ, ਜੇਕਰ ਕਰਿਆ ਤਾਂ ਤੇਰੇ ਤੇ ਕੋਰਟ ਕੇਸ ਕਰ ਦਾਂਗੀ। ਮੇਰੇ ਕੋਲ ਪੈਸਾ ਬਹੁਤ ਹੈ, ਤੂੰ ਕਿੱਥੋਂ ਲਿਆਵੇਂਗਾ ਵਕੀਲਾਂ ਦੇ ਪੈਸੇ, ਵਕੀਲਾਂ ਦੀ ਫੀਸ, ਅਤੇ ਤੈਨੂੰ ਤਾਂ ਮਿੰਟਾਂ 'ਚ ਦੱਬ ਲਾਂਗੇ। ਇੰਨੀ ਗੱਲ ਨਾਲ ਗੁਰਚਰਨ ਵਿਚਾਰਾ ਬਿਲਕੁਲ ਟੁੱਟ ਜਾਂਦਾ ਹੈ। ਦੋਸਤੋ, ਉਸ ਨੂੰ ਟੈਨਸ਼ਨ ਹੋ ਜਾਂਦੀ ਹੈ, ਡਿਪਰੈਸ਼ਨ ਚਲਾ ਜਾਂਦਾ ਹੈ, ਘਰ ਦੇ ਵਿੱਚ ਮਾਨੋ ਮਰਗਤ ਦਾ ਮਾਹੌਲ ਹੋ ਚੁੱਕਿਆ ਹੈ, ਸੱਤਰ ਵਿੱਚ ਜਾਂਦਾ ਹੈ। ਉਧਰੋਂ ਪੇਕੇ ਪਰਿਵਾਰ ਵਾਲੇ ਵੀ ਪੈਰ ਚੱਕ ਚੁੱਕੇ ਹਨ, ਉਹ ਆਪਣੀ ਧੀ ਦੇ ਨਾਲ ਹਨ, ਬੇਸ਼ਰਮੀ ਦੇ ਨਾਲ ਆਪਣੀ ਧੀ ਦੀ ਸਪੋਰਟ ਕਰ ਰਹੇ ਹਨ। ਵਿੱਚੋਂ ਵਿੱਚ ਹੀ ਕਈ ਰਿਸ਼ਤੇਦਾਰ ਉਸ ਦੇ ਖਿਲਾਫ ਵੀ ਹਨ, ਲੇਕਿਨ ਜ਼ਿਆਦਾਤਰ ਪੈਸੇ ਦੇ ਪੀਰ ਹਨ। ਪੈਸੇ ਅੱਗੇ ਉਹਨਾਂ ਨੂੰ ਕੁਝ ਵੀ ਨਹੀਂ ਦਿਖ ਰਿਹਾ ਅਤੇ ਸੋਚਦੇ ਹਨ ਵੀ ਹੁਣ ਕੀ ਰੱਖਿਆ ਹੈ ਗੁਰਚਰਨ ਦੇ ਵਿੱਚ, ਉਹ ਗਰੀਬ ਜਿਹਾ ਬੰਦਾ ਹੈ, ਸਾਡੀ ਕੁੜੀ ਕਿੱਥੇ ਅਮੀਰ ਹੈ ਅਤੇ ਵਿਦੇਸ਼ਾਂ ਦੇ ਵਿੱਚ ਰਹਿੰਦੀ ਹੈ, ਇਹ ਕਿੱਥੇ ਪਿੰਡਾਂ ਦੀ ਧੂੜ ਉਸ ਦੇ ਮੱਥੇ ਅਸੀਂ ਮਲ ਦਿੱਤੀ ਸੀ। ਚਲੋ ਹੁਣ ਜੋ ਹੋਇਆ ਚੰਗਾ ਹੋਇਆ ਹੈ, ਕੁੜੀ ਨੇ ਆਪਣੀ ਕਿਸਮਤ ਆਪ ਲਿਖ ਲਈ ਹੈ। ਦੋਸਤੋ, ਹੁਣ ਗੁਰਚਰਨ ਵਿਚਾਰਾ ਇੱਕ ਵਾਰ ਤਾਂ ਨਹਿਰ ਦੇ ਵਿੱਚ ਛਾਲ ਮਾਰਨ ਲੱਗਦਾ ਹੈ, ਲੇਕਿਨ ਇੱਕਦਮ ਉਸਦੇ ਦੋਸਤ ਉਸ ਨੂੰ ਦੂਰੋਂ ਦੇਖ ਲੈਂਦੇ ਹਨ, ਭੱਜ ਕੇ ਆਉਂਦੇ ਹਨ ਅਤੇ ਉਸ ਨੂੰ ਬਚਾ ਲੈਂਦੇ ਹਨ ਅਤੇ ਨਹਿਰ ਚੋਂ ਬਾਹਰ ਕੱਢ ਕੇ ਉਸ ਨੂੰ ਸਮਝਾਉਂਦੇ ਹਨ ਵੀ ਆਹ ਤੂੰ ਕੀ ਕਰ ਦਿੱਤਾ ਹੈ ਅਤੇ ਕਿਉਂ ਉਸ ਗੰਦੀ ਜਨਾਨੀ ਪਿੱਛੇ ਆਪਣੀ ਜਾਨ ਦੇਣ ਲੱਗਾ ਹੈ। ਇਹ ਜਿਹੀਆਂ ਸਾਲੀਆਂ ਰੋਜ਼ ਮੱਥੇ ਲੱਗਦੀਆਂ ਹਨ ਅਤੇ ਰੋਜ਼ ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀਆਂ ਖਰਾਬ ਕਰਦੀਆਂ ਹਨ। ਜੇਕਰ ਤੂੰ ਅੱਜ ਉਹਦੇ ਪਿੱਛੇ ਜਾਨ ਦੇ ਦਿੱਤੀ ਤਾਂ ਫਿਰ ਉਹਨੂੰ ਤਾਂ ਛੁਟਕਾਰਾ ਮਿਲ ਗਿਆ ਨਾ। ਤੂੰ ਐਂ ਕਰ, ਚੱਲ ਮੈਂ ਤੈਨੂੰ ਪੈਸੇ ਦਿੰਦਾ ਹਾਂ, ਮੈਂ ਤੇਰੇ ਪਿੱਛੇ ਆਪਣੀ ਜ਼ਮੀਨ ਵੀ ਗਹਿਣੇ ਰੱਖ ਦਾਂਗਾ, ਤੂੰ ਚਿੰਤਾ ਨਾ ਕਰ, ਬਾਕੀ ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਤੂੰ ਬਾਹਰ ਜਾ ਕੇ ਮੇਰੀ ਜ਼ਮੀਨ ਮੋੜ ਦੇਂਗਾ। ਐਂ ਕਰ, ਡੋਂਕੀ ਲਗਾ ਕੇ ਉੱਥੇ ਜਾ ਅਤੇ ਆਪਾਂ ਉਸ ਤੋਂ ਬਦਲਾ ਲਵਾਂਗੇ, ਉੱਥੇ ਜਾ ਕੇ ਉਸ ਨੂੰ ਲੱਭ ਅਤੇ ਫਿਰ ਦੇਖਾਂਗੇ ਕੀ ਹੁੰਦਾ ਹੈ। ਦੋਸਤੋ, ਗੁਰਚਰਨ ਨੂੰ ਗੱਲ ਜਚ ਜਾਂਦੀ ਹੈ। ਉਹ ਦੋਸਤ ਉਸ ਦਾ ਸੱਚਾ ਸੀ ਅਤੇ ਔਖੇ ਵੇਲੇ ਕੰਮ ਆਉਂਦਾ ਸੀ। ਅੱਜ ਵੀ ਮੁਸੀਬਤ ਦੇ ਵੇਲੇ ਬਿਲਕੁਲ ਮੋਢੇ ਨਾਲ ਮੋਢਾ ਲਗਾ ਕੇ ਖੜ ਗਿਆ ਹੈ ਅਤੇ ਗੁਰਚਰਨ ਦਾ ਬਾਹਰ ਜਾਣ ਦਾ ਪੂਰਾ ਪੂਰਾ ਪ੍ਰਬੰਧ ਬਣਾ ਦਿੱਤਾ ਹੈ। ਗੁਰਚਰਨ ਨੇ ਪੰਦਰਾਂ ਕੁ ਲੱਖ ਜੋੜ ਲਏ ਹਨ, ਬਾਕੀ ਵੀਹ ਲੱਖ ਦਾ ਜੁਗਾੜ ਦੋਸਤ ਨੇ ਆਪਣੀ ਜ਼ਮੀਨ ਗਹਿਣੇ ਰੱਖ ਕੇ ਦਿੱਤਾ ਹੈ। ਦੋਸਤੋ, ਡੋਂਕੀ ਲਗਾ ਕੇ ਪਨਾਮਾ ਜੰਗਲ ਦੇ ਵਿੱਚੋਂ ਹੁੰਦੇ ਹੋਏ ਉਹ ਮੈਕਸੀਕੋ ਜਾਣਾ ਚਾਹੁੰਦਾ ਸੀ, ਲੇਕਿਨ ਰਸਤਾ ਬੜਾ ਮੁਸ਼ਕਲ ਹੈ ਅਤੇ ਰਸਤੇ ਦੇ ਵਿੱਚ ਉਸਦੇ ਨਾਲ ਦੇ ਕਈ ਸਾਥੀਆਂ ਦੀ ਮੌਤ ਹੋ ਚੁੱਕੀ ਹੈ ਅਤੇ ਕਈ ਸਾਥੀ ਪਨਾਮਾ ਦੇ ਜੰਗਲਾਂ ਦੇ ਵਿੱਚ ਗੁੰਮ ਕੇ ਰਹਿ ਗਏ ਹਨ। ਉਸ ਨੂੰ ਕਈ ਵਾਰ ਉੱਥੇ ਉਸ ਨੂੰ ਕਈ ਵਾਰ ਉੱਥੇ ਲੁੱਟਿਆ ਗਿਆ ਹੈ ਅਤੇ ਕਈ ਵਾਰ ਉਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ ਹਨ, ਲੇਕਿਨ ਡਰਿਆ ਨਹੀਂ ਹੈ ਅਤੇ ਆਪਣਾ ਹੌਸਲਾ ਬਰਕਰਾਰ ਰੱਖਦੇ ਹੋਏ ਵਾਹਿਗੁਰੂ ਪ੍ਰਮਾਤਮਾ ਅੱਗੇ ਰੋਜ਼ ਅਰਦਾਸ ਕਰਦਾ ਹੈ, ਰੋਜ਼ ਸਵੇਰੇ ਸ਼ਾਮ ਰੱਬ ਨੂੰ ਯਾਦ ਕਰਦਾ ਹੈ ਅਤੇ ਆਪਣੇ ਪਰਿਵਾਰ ਦੀ ਸਹੀ ਸਲਾਮਤੀ ਵਾਸਤੇ, ਆਪਣੀ ਸਹੀ ਸਲਾਮਤੀ ਵਾਸਤੇ ਰੱਬ ਅੱਗੇ ਪ੍ਰਾਰਥਨਾ ਕਰਦਾ ਹੈ। ਦੋਸਤੋ, ਚਲੋ ਜੀ ਹੌਲੀ ਹੌਲੀ ਮੈਕਸੀਕੋ ਵੱਲ ਪਹੁੰਚਦੇ ਹਨ। ਮੈਕਸੀਕੋ ਦੀ ਉਹ ਫੇਮਸ ਦੀਵਾਰ ਜਿਸ ਨੂੰ ਕੁੱਦ ਕੇ ਲੋਕ ਅਮਰੀਕਾ ਦੇ ਵਿੱਚ ਜਾਂਦੇ ਹਨ, ਉਸ ਨੂੰ ਕਿਸੇ ਤਰੀਕੇ ਦੇ ਨਾਲ ਏਜੰਟਾਂ ਦੀ ਮਦਦ ਦੇ ਨਾਲ ਉੱਥੇ ਜੋ ਵਿਚਾਲੇ ਡੋਂਕਰ ਹਨ ਉਹਨਾਂ ਦੀ ਮਦਦ ਦੇ ਨਾਲ ਉੱਥੇ ਦੀਵਾਰ ਕੁੱਦ ਜਾਂਦਾ ਹੈ ਅਤੇ ਹੁਣ ਉਹ ਯੂ ਐਸ ਏ ਦੇ ਵਿੱਚ ਪਹੁੰਚ ਚੁੱਕਿਆ ਹੈ। ਉੱਥੇ ਪਹੁੰਚਦੇ ਸਾਰ ਆਪਣੀ ਗ੍ਰਿਫਤਾਰੀ ਦੇ ਦਿੰਦਾ ਹੈ। ਹੁਣ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜੇਲ੍ਹ ਦੇ ਵਿੱਚ ਬੰਦ ਹੈ ਅਤੇ ਅਮਰੀਕੀ ਕਾਨੂੰਨ ਦੇ ਤਹਿਤ ਕੋਰਟ ਦੇ ਵਿੱਚ ਕੇਸ ਚੱਲਦਾ ਹੈ। ਥੋੜ੍ਹੇ ਸਮੇਂ ਬਾਅਦ ਉਸ ਦੇ ਪੈਰ ਦੇ ਵਿੱਚ ਇੱਕ ਪਟਾ ਜਿਹਾ ਲਗਾ ਕੇ ਉਸ ਨੂੰ ਇੱਕ ਕੰਪਨੀ ਦੇ ਵਿੱਚ ਕੰਮ ਕਰਨ ਦੀ ਇਜਾਜ਼ਤ ਮਿਲ ਜਾਂਦੀ ਹੈ। ਦੋਸਤੋ, ਉਸ ਇਲਾਕੇ ਦੇ ਵਿੱਚ ਉਸਨੇ ਰਹਿਣਾ ਹੈ, ਬੜਾ ਲੰਬਾ ਸਮਾਂ ਉੱਥੇ ਰਹਿੰਦਾ ਹੈ। ਹੌਲੀ ਹੌਲੀ ਕੋਰਟ ਦੇ ਵਿੱਚ ਕੇਸ ਚੱਲਦਾ ਰਹਿੰਦਾ ਹੈ ਅਤੇ ਉਸ ਨੂੰ ਉੱਥੇ ਸ਼ਰਨ ਮਿਲ ਜਾਂਦੀ ਹੈ। ਹੁਣ ਉਹ ਆਜ਼ਾਦ ਹੈ ਅਤੇ ਆਪਣਾ ਕੰਮ ਕਰ ਸਕਦਾ ਹੈ। ਬੜਾ ਲੰਬਾ ਸਮਾਂ ਬੀਤ ਚੁੱਕਿਆ ਹੈ, ਉਸ ਨੂੰ ਕੁਝ ਵੀ ਨਹੀਂ ਪਤਾ ਵੀ ਬਲਵਿੰਦਰ ਕਿੱਥੇ ਹੈ ਅਤੇ ਮੈਂ ਉਸ ਨੂੰ ਕਿਵੇਂ ਲੱਭਾਂਗਾ। ਲੇਕਿਨ ਇੱਥੇ ਆਉਂਦੇ ਸਾਰ ਉਸ ਨੂੰ ਇੱਕ ਗੱਲ ਤਾਂ ਸਮਝ ਵਿੱਚ ਆ ਗਈ ਹੈ ਵੀ ਇੱਥੇ ਕਮਾਈ ਸਭ ਤੋਂ ਵੱਡੀ ਚੀਜ਼ ਹੈ। ਜੇਕਰ ਮੈਂ ਕੰਮ ਕਰਕੇ ਕਮਾਈ ਕਰਕੇ ਕੁਝ ਨਾ ਕੁਝ ਹਾਸਲ ਕਰ ਲਾਂਗਾ ਤਾਂ ਬਲਵਿੰਦਰ ਤੋਂ ਮੈਨੂੰ ਬਦਲਾ ਲੈਣ ਦੀ ਲੋੜ ਨਹੀਂ ਹੈ। ਜ਼ਰੂਰੀ ਨਹੀਂ ਜ਼ਰੂਰੀ ਨਹੀਂ ਵੀ ਆਪਾਂ ਨਾਲ ਦੇ ਬੰਦੇ ਦੀ ਲਕੀਰ ਨੂੰ ਛੋਟਾ ਕਰਨ ਵਾਸਤੇ ਉਸੇ ਦੀ ਲਕੀਰ ਮਿਟੋਈਏ। ਆਪਾਂ ਜੇਕਰ ਆਪਣੀ ਲਕੀਰ ਵੱਡੀ ਕਰ ਲਈ ਤਾਂ ਕੋਈ ਗੱਲ ਨਹੀਂ, ਉਸਦੇ ਆਪਣੇ ਆਪ ਛੋਟੀ ਹੋ ਜਾਵੇਗੀ। ਆਹੀ ਸੋਚ ਕੇ ਗੁਰਚਰਨ ਰੱਬ ਤੇ ਭਰੋਸਾ ਰੱਖਦਾ ਹੈ, ਗੁਰੂ ਘਰ ਜਾ ਕੇ ਅਰਦਾਸ ਕਰਦਾ ਹੈ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਮੇਰੀ ਬੇਨਤੀ ਸੁਣੋ, ਅਤੇ ਮੇਰੇ ਦੁੱਖਾਂ ਨੂੰ ਹਰ ਲਓ, ਮੇਰੇ ਤੇ ਮਿਹਰ ਭਰਿਆ ਹੱਥ ਰੱਖੋ। ਚਲੋ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਿਹਰ ਕਰਦੇ ਹਨ। ਦਿਨਾਂ ਦੇ ਵਿੱਚ ਉਸ ਦੀ ਤਰੱਕੀ ਹੋਣੀ ਸ਼ੁਰੂ ਹੋ ਜਾਂਦੀ ਹੈ। ਛੋਟੇ ਕੰਮ ਕਰਦਾ ਹੈ, ਛੋਟਿਆਂ ਤੋਂ ਬਾਅਦ ਵੱਡੇ ਠੇਕੇ ਮਿਲਣੇ ਸ਼ੁਰੂ ਹੋ ਜਾਂਦੇ ਹਨ। ਠੇਕੇਦਾਰ ਬਣ ਜਾਂਦਾ ਹੈ ਅਤੇ ਹੌਲੀ-ਹੌਲੀ ਕੰਮ ਕਰਦਿਆਂ ਕਰਦਿਆਂ ਆਪਣੀ ਇੱਕ ਕੰਪਨੀ ਖੋਲ੍ਹ ਲੈਂਦਾ ਹੈ। ਕੰਪਨੀ ਦਾ ਮਾਲਕ ਬਣ ਚੁੱਕਿਆ ਹੈ। ਪੂਰੇ ਇਲਾਕੇ ਦੇ ਵਿੱਚ ਉਸ ਦੀ ਪੈਠ ਹੈ। ਯੂ ਐਸ ਏ ਦੇ ਵਿੱਚ ਮੰਨਿਆ ਤੰਨਿਆ ਅਮੀਰ ਬਣ ਜਾਂਦਾ ਹੈ ਅਤੇ ਘਰ ਦੇ ਵਿੱਚ ਮਹਿਲਾਂ ਵਰਗੀ ਕੋਠੀ ਪਾ ਲੈਂਦਾ ਹੈ। ਉਸਦੇ ਮਾਤਾ ਪਿਤਾ ਬਿਲਕੁਲ ਐਸ਼ੋ ਆਰਾਮ ਨਾਲ ਰਹਿੰਦੇ ਹਨ। ਉਧਰ ਉਸਦੇ ਸਹੁਰੇ ਜੋ ਹਨ, ਯਾਨੀ ਕਿ ਬਲਵਿੰਦਰ ਦੇ ਘਰ ਦੇ, ਉਹਨਾਂ ਦਾ ਘਰ ਬਿਲਕੁਲ ਉਹੋ ਜਿਹਾ ਹੀ ਹੈ। ਦੇਖਣ ਵਿੱਚ ਪਤਾ ਲੱਗਦਾ ਹੈ ਵੀ ਬਲਵਿੰਦਰ ਨੇ ਜ਼ਿਆਦਾ ਪੈਸੇ ਘਰੇ ਭੇਜੇ ਨਹੀਂ ਹਨ ਅਤੇ ਪਤਾ ਨਹੀਂ ਕਿਸ ਹਾਲਾਤਾਂ ਦੇ ਵਿੱਚ ਇੱਥੇ ਹੈ ਅਤੇ ਬਿਲਕੁਲ ਮਾੜੇ ਹਾਲਾਤ ਹੋਣਗੇ, ਤਾਂ ਹੀ ਕਰਕੇ ਸ਼ਾਇਦ ਉਸ ਦੇ ਘਰ ਦੇ ਹਾਲਾਤ ਉਹੋ ਜਿਹੇ ਹਨ ਜਾਂ ਫਿਰ ਉਸ ਤੋਂ ਬਦਤਰ ਕਹਿ ਲਈਏ। ਦੋਸਤੋ, ਚਲੋ ਸਮਾਂ ਬੀਤਦਾ ਜਾਂਦਾ ਹੈ। ਅੱਜ ਉਸ ਦਾ ਪੈਂਤੀਵਾਂ ਜਨਮ ਦਿਨ ਹੈ। ਆਪਣੇ ਦੋਸਤਾਂ ਮਿੱਤਰਾਂ ਨੂੰ, ਆਪਣੇ ਕੰਪਨੀ ਵਾਲਿਆਂ ਨੂੰ ਬੁਲਾਉਂਦਾ ਹੈ ਅਤੇ ਸੋਚਦੇ ਹਨ ਵੀ ਬੜਾ ਲੰਬਾ ਸਮਾਂ ਹੋ ਗਿਆ ਹੈ ਵੀ ਆਪਾਂ ਗੁਰੂ ਘਰ ਰੋਜ਼ ਜਾਂਦੇ ਹਾਂ, ਲੇਕਿਨ ਅੱਜ ਚਲੋ ਜਾ ਕੇ ਦੇਗ ਕਰਾ ਕੇ ਆਈਏ, ਨਾਲ ਨਾਲ ਦਾਨ ਪੁੰਨ ਕਰਾਂਗੇ ਅਤੇ ਗਰੀਬਾਂ ਦੇ ਵਿੱਚ ਆਪਣਾ ਦਸਵੰਧ ਵੰਡ ਦਿਆਂਗੇ। ਦੋਸਤੋ, ਮੋਟੇ ਪੈਸੇ ਲੈ ਕੇ ਇੱਕ ਛੋਟਾ ਟਰੱਕ ਬਿਲਕੁਲ ਭੋਜਨ ਨਾਲ ਭਰ ਲੈਂਦਾ ਹੈ, ਨਾਲ ਨਾਲ ਕੁਝ ਪੈਸੇ ਉਹਨਾਂ ਹੀ ਲਿਫਾਫਿਆਂ ਦੇ ਵਿੱਚ ਪਾ ਲੈਂਦਾ ਹੈ ਅਤੇ ਪਲਾਨ ਬਣਾ ਲੈਂਦੇ ਹਨ ਵੀ ਇੰਨੇ ਹਜ਼ਾਰ ਬੰਦਿਆਂ ਨੂੰ ਅੱਜ ਆਪਾਂ ਇੱਥੇ ਲੰਗਰ ਛਕਾਉਣਾ ਹੈ ਅਤੇ ਗਰੀਬ ਲੋਕਾਂ ਦੀ ਮਦਦ ਕਰਨੀ ਹੈ। ਦੋਸਤੋ, ਇੰਨਾ ਸੋਚ ਕੇ ਪਹਿਲਾਂ ਗੁਰੂ ਘਰ ਜਾਂਦਾ ਹੈ, ਇੱਕ ਸੋਹਣਾ ਮਹਿੰਗਾ ਝੂਮਰ ਉਸ ਗੁਰੂ ਘਰ ਨੂੰ ਦਾਨ ਕਰ ਦਿੰਦਾ ਹੈ ਅਤੇ ਗੁਰੂ ਘਰ ਨੂੰ ਭੇਟਾ ਕਰਕੇ ਉੱਥੇ ਮੱਥਾ ਟੇਕ ਕੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦਾ ਹੈ ਵੀ ਜੋ ਦਿੱਤਾ ਹੈ ਤੁਸੀਂ ਦਿੱਤਾ ਹੈ, ਚਲੋ ਜੋ ਵੀ ਹੋਇਆ ਮੇਰੇ ਨਾਲ ਚੰਗਾ ਹੋਇਆ। ਮੈਂ ਤਾਂ ਸੋਚਦਾ ਸੀ ਵੀ ਮੇਰੀ ਕਿਸਮਤ ਖਰਾਬ ਹੈ, ਲੇਕਿਨ ਤੁਸੀਂ ਜੋ ਕਰਦੇ ਹੋ ਚੰਗੇ ਲਈ ਕਰਦੇ ਹੋ। ਦੋਸਤੋ, ਚਲੋ ਬਾਹਰ ਆ ਜਾਂਦਾ ਹੈ ਅਤੇ ਉਸ ਟਰੱਕ ਮਾਲਕ ਨੂੰ ਕਹਿੰਦਾ ਹੈ ਵੀ ਮੇਰੇ ਪਿੱਛੇ ਪਿੱਛੇ ਚੱਲੋ। ਆਪਣੀ ਮਹਿੰਗੀ ਗੱਡੀ ਦੇ ਵਿੱਚ ਬੈਠ ਕੇ ਉਸ ਰਸਤੇ ਦੇ ਵਿੱਚ, ਉਸ ਇਲਾਕੇ ਦੇ ਵਿੱਚ ਪਹੁੰਚ ਜਾਂਦਾ ਹੈ ਜਿੱਥੇ ਉੱਥੋਂ ਦੇ ਹੋਮਲੈਸ ਲੋਕ, ਗਰੀਬ ਲੋਕ ਰਹਿੰਦੇ ਹਨ। ਦੋਸਤੋ, ਗਰੀਬ ਲੋਕਾਂ ਦੇ ਵਿੱਚ ਇੱਕ ਇੱਕ ਕਰਕੇ ਰਾਸ਼ਨ ਪਾਣੀ ਪੈਸੇ ਵੰਡਣਾ ਸ਼ੁਰੂ ਕਰ ਦਿੰਦਾ ਹੈ। ਸਾਰੇ ਖੁਸ਼ ਹਨ ਅਤੇ ਆਰਾਮ ਨਾਲ ਆ ਕੇ ਇੱਕ ਇੱਕ ਕਰਕੇ ਉਸ ਤੋਂ ਰਾਸ਼ਨ ਪਾਣੀ ਅਤੇ ਪੈਸੇ ਲੈ ਰਹੇ ਹਨ। ਦੂਰ ਉਸ ਦੀ ਨਿਗਾਹ ਇੱਕ ਗਰੀਬ ਜਿਹੀ ਪੰਜਾਬੀ ਲੜਕੀ ਤੇ ਪੈਂਦੀ ਹੈ। ਹੈਰਾਨ ਹੈ ਵੀ ਪੰਜਾਬੀ ਲੜਕੀ ਇੱਥੇ ਹੋਮਲੈਸ ਕਿਵੇਂ ਹੋ ਸਕਦੀ ਹੈ। ਆਪਣੇ ਲੋਕ ਤਾਂ ਮਿਹਨਤੀ ਹੁੰਦੇ ਹਨ ਅਤੇ ਕਿਸੇ ਤੋਂ ਮੰਗ ਕੇ ਖਾਣਾ ਬਿਲਕੁਲ ਯਕੀਨ ਨਹੀਂ ਰੱਖਦੇ। ਆਪਣੇ ਭਾਵੇਂ ਦਿਹਾੜੀ ਕਰ ਲੈਣਗੇ, ਭਾਵੇਂ ਲੋਕਾਂ ਦਾ ਕਚਰਾ ਸਾਫ਼ ਕਰ ਲੈਣਗੇ, ਲੇਕਿਨ ਕਦੇ ਵੀ ਮੰਗ ਕੇ ਨਹੀਂ ਖਾਂਦੇ। ਆਹ ਕਿਹੜੀ ਪੰਜਾਬੀ ਕੁੜੀ ਹੈ, ਦੇਖਣ ਦੇ ਵਿੱਚ ਪੰਜਾਬਣ ਲੱਗਦੀ ਹੈ, ਲੇਕਿਨ ਇਹ ਤਾਂ ਭੀਖ ਮੰਗ ਕੇ ਖਾ ਰਹੀ ਹੈ। ਉਸ ਨੂੰ ਤਰਸ ਆ ਜਾਂਦਾ ਹੈ ਅਤੇ ਦੂਰੋਂ ਸੋਚ ਲੈਂਦਾ ਹੈ ਵੀ ਇਸ ਨੂੰ ਮੈਂ ਆਪਣੀ ਕੰਪਨੀ ਦੇ ਵਿੱਚ ਕੋਈ ਵੀ ਛੋਟਾ-ਮੋਟਾ ਕੰਮ ਜੋ ਕਿ ਇਹ ਕਰ ਸਕੇਗੀ ਉਹ ਦੇ ਦਾਂਗਾ ਅਤੇ ਵਿਚਾਰੀ ਦਾ ਘਰ ਚੱਲਦਾ ਕਰ ਦਾਂਗਾ। ਦੋਸਤੋ, ਕੋਲ ਜਾਂਦਾ ਹੈ ਅਤੇ ਕੋਲ ਜਾ ਕੇ ਕਹਿੰਦਾ ਹੈ ਵੀ ਭੈਣ ਜੀ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ, ਆਹ ਲਓ ਰੋਟੀ ਪਾਣੀ ਅਤੇ ਮੈਨੂੰ ਦੱਸੋ ਤੁਸੀਂ ਇੱਥੇ ਕੀ ਕਰ ਰਹੇ ਹੋ? ਪੰਜਾਬੀ ਲੋਕ ਤਾਂ ਭੀਖ ਮੰਗਦੇ ਨਹੀਂ ਹੁੰਦੇ, ਪੰਜਾਬੀ ਲੋਕ ਇੱਥੇ ਆ ਕੇ ਹੋਮਲੈਸ ਕਿਵੇਂ ਹੋ ਗਏ? ਦੱਸੋ ਤਾਂ ਸਹੀ ਕਿਹੜੀ ਕਹਾਣੀ ਹੈ? ਹੁਣ ਉਹ ਔਰਤ ਆਪਣਾ ਮੂੰਹ ਉੱਪਰ ਨੂੰ ਦੇਖਦੀ ਹੈ ਵੀ ਮੈਨੂੰ ਕੌਣ ਬੁਲਾ ਰਿਹਾ ਹੈ, ਸ਼ਾਇਦ ਦਾਰੂ ਦੇ ਨਸ਼ੇ ਦੇ ਵਿੱਚ ਹੋਵੇਗੀ। ਦੋਸਤੋ, ਉਸ ਨੂੰ ਕੋਈ ਸੁੱਧ ਬੁੱਧ ਨਹੀਂ ਹੈ ਵੀ ਮੈਂ ਕਿਸ ਨਾਲ ਗੱਲ ਕਰ ਰਹੀ ਹਾਂ। ਆਰਾਮ ਦੇ ਨਾਲ ਉੱਪਰ ਦੇਖਦੀ ਹੈ। ਉੱਪਰ ਦੇਖਦੇ ਸਾਰ ਉਸ ਨੂੰ ਪਛਾਣ ਆ ਜਾਂਦੀ ਹੈ ਵੀ ਇਹ ਤਾਂ ਕੋਈ ਹੋਰ ਨਹੀਂ, ਇਹ ਤਾਂ ਮੇਰਾ ਹੀ ਘਰ ਵਾਲਾ ਗੁਰਚਰਨ ਹੈ, ਜਿਸ ਨੂੰ ਮੈਂ ਧੋਖਾ ਦੇ ਕੇ ਆਈ ਹਾਂ। ਆਪਣੀਆਂ ਅੱਖਾਂ ਤੇ ਯਕੀਨ ਨਹੀਂ ਕਰ ਪਾਉਂਦੀ ਵੀ ਇਹ ਤਾਂ ਪੰਜਾਬ ਦੇ ਵਿੱਚ ਧੂੜ ਮਿੱਟੀ ਖਾ ਰਿਹਾ ਸੀ, ਪਿੰਡ ਦੇ ਵਿੱਚ ਗਰੀਬ ਜਿਹਾ ਬੰਦਾ ਸੀ, ਇੱਥੇ ਕੀ ਕਰ ਰਿਹਾ ਹੈ ਅਤੇ ਅੱਜ ਇੱਥੇ ਇੰਨੇ ਸੂਟ ਬੂਟ ਦੇ ਵਿੱਚ ਇੰਨੀ ਮਹਿੰਗੀ ਗੱਡੀ ਦੇ ਕੋਲ ਕਿਵੇਂ ਖੜਾ ਹੈ। ਉਸ ਨੂੰ ਦੇਖਦੇ ਸਾਰ ਭੱਜ ਖੜੀ ਹੁੰਦੀ ਹੈ। ਹੁਣ ਗੁਰਚਰਨ ਵੀ ਦੇਖ ਚੁੱਕਿਆ ਸੀ ਵੀ ਇਹ ਤਾਂ ਬਲਵਿੰਦਰ ਹੈ। ਦੂਰੋਂ ਆਵਾਜ਼ ਮਾਰਦਾ ਹੈ, ਬਲਵਿੰਦਰ ਰੁਕ, ਕੀ ਗੱਲ ਹੈ, ਇੱਥੇ ਕਿਵੇਂ ਪਹੁੰਚੀ, ਮੈਨੂੰ ਦੱਸ ਕੇ ਤਾਂ ਜਾ, ਐਵੇਂ ਕਿੱਧਰ ਚੱਲੀ ਹੈ? ਬਲਵਿੰਦਰ ਇੰਨੀ ਗੱਲ ਸੁਣ ਕੇ ਰੁਕ ਜਾਂਦੀ ਹੈ ਅਤੇ ਪਿੱਛੇ ਮੁੜ ਕੇ ਦੇਖਦੀ ਹੈ। ਸ਼ਰਾਬ ਦੇ ਨਸ਼ੇ ਦੇ ਵਿੱਚ ਰੋਣ ਲੱਗ ਜਾਂਦੀ ਹੈ। ਹੌਲੀ ਹੌਲੀ ਉਸ ਨੂੰ ਰੋਂਦਿਆਂ ਘੱਟੋ ਘੱਟ ਅੱਧਾ ਘੰਟਾ ਹੋ ਚੁੱਕਿਆ ਹੈ। ਆਪਣੇ ਟਰੱਕ ਦੇ ਵਿੱਚ ਬਿਠਾਉਂਦਾ ਹੈ ਅਤੇ ਆਪਣੀ ਕੋਠੀ ਦੇ ਵਿੱਚ, ਆਪਣੇ ਮਹਿਲ ਵਰਗੇ ਘਰ ਦੇ ਵਿੱਚ ਲਿਆਂਦਾ ਹੈ। ਦੋਸਤੋ, ਲਿਆ ਕੇ ਉਸ ਨੂੰ ਪਾਣੀ ਵਗੈਰਾ ਪਿਆਇਆ ਜਾਂਦਾ ਹੈ। ਨੌਕਰ ਚਾਕਰ ਉਸ ਦੀ ਸੇਵਾ ਕਰਦੇ ਹਨ ਅਤੇ ਡੇਢ ਕੁ ਘੰਟੇ ਬਾਅਦ ਉਸ ਨੂੰ ਹੋਸ਼ ਆ ਜਾਂਦਾ ਹੈ। ਸ਼ਰਾਬ ਦਾ ਨਸ਼ਾ ਉਸ ਦਾ ਉਤਰ ਚੁੱਕਿਆ ਹੈ। ਸ਼ਾਇਦ ਸ਼ਰਾਬ ਤੋਂ ਇਲਾਵਾ ਵੀ ਉਸਨੇ ਕਈ ਨਸ਼ੇ ਕਰ ਰੱਖੇ ਹਨ। ਦੋਸਤੋ, ਉਸ ਨੂੰ ਫਿਰ ਸਾਰੀ ਕਹਾਣੀ ਪੁੱਛਦਾ ਹੈ। ਬਲਵਿੰਦਰ ਰੋ ਰੋ ਕੇ ਸਾਰੀ ਕਹਾਣੀ ਦੱਸਦੀ ਹੈ ਵੀ ਮੈਂ ਇੱਥੇ ਰਹਿੰਦੀ ਸੀ, ਮੈਂ ਤੈਨੂੰ ਧੋਖਾ ਦਿੱਤਾ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਜਿਸ ਮੁੰਡੇ ਗਗਨਦੀਪ ਨਾਲ ਮੈਂ ਰਹਿੰਦੀ ਸੀ, ਉਸਨੇ ਮੈਨੂੰ ਸ਼ਰਾਬ ਦੀ ਅਤੇ ਅਲੱਗ-ਅਲੱਗ ਤਰ੍ਹਾਂ-ਤਰ੍ਹਾਂ ਦੇ ਨਸ਼ਿਆਂ ਦੀ ਆਦਤ ਪਾ ਦਿੱਤੀ। ਮੇਰੀ ਸਾਰੀ ਕਮਾਈ ਇਹਨਾਂ ਦੇ ਵਿੱਚ ਜਾਣ ਲੱਗੀ ਅਤੇ ਉੱਤੋਂ ਮੈਂ ਤੈਨੂੰ ਵੀ ਧੋਖਾ ਦੇ ਦਿੱਤਾ ਸੀ। ਗਗਨ ਵੀ ਕੋਈ ਟਿਕਣ ਵਾਲਾ ਬੰਦਾ ਨਹੀਂ ਸੀ। ਉਸਨੇ ਮੈਨੂੰ ਸ਼ਰਾਬ ਦੀ ਅਤੇ ਗੰਦੇ ਨਸ਼ਿਆਂ ਦੀ ਲਤ ਲਗਾ ਕੇ ਮੇਰੀ ਬੋਡੀ ਦਾ ਪੂਰਾ ਇਸਤੇਮਾਲ ਕਰਕੇ ਅਤੇ ਮੇਰਾ ਪੂਰਾ ਸ਼ੋਸ਼ਣ ਕਰਕੇ ਇੱਥੋਂ ਚਲਾ ਗਿਆ ਅਤੇ ਮੈਨੂੰ ਬਿਲਕੁਲ ਚਾਹ ਦੇ ਵਿੱਚੋਂ ਮੱਖੀ ਵਾਂਗੂ ਸਿੱਟ ਗਿਆ। ਉਸ ਤੋਂ ਬਾਅਦ ਮੈਂ ਇਕੱਲੀ ਹੋ ਗਈ। ਸ਼ਰਾਬ ਦੇ ਨਸ਼ੇ ਦੇ ਵਿੱਚ ਮੈਨੂੰ ਕੋਈ ਜੋਬ ਵੀ ਨਹੀਂ ਦੇਣ ਲੱਗਾ। ਸਾਰੇ ਮੇਰੇ ਤੋਂ ਮੂੰਹ ਵੱਟਣ ਲੱਗੇ। ਜੋ ਛੋਟੀਆਂ-ਮੋਟੀਆਂ ਨੌਕਰੀਆਂ ਮੇਰੇ ਕੋਲ ਸੀ, ਉਹ ਵੀ ਖੋਹਣ ਲੱਗੇ। ਹੁਣ ਬਸ ਮੇਰੇ ਕੋਲੇ ਦੋ ਮਹੀਨੇ ਦਾ ਵੀਜ਼ਾ ਹੋਰ ਬਚਿਆ ਹੈ। ਇਸ ਤੋਂ ਬਾਅਦ ਮੈਂ ਪੰਜਾਬ ਚਲੀ ਜਾਵਾਂਗੀ। ਸ਼ਾਇਦ ਉੱਥੇ ਮੇਰਾ ਕੋਈ ਵੀ ਨਹੀਂ ਹੈ, ਤਾਂ ਕਰਕੇ ਮੈਂ ਸੋਚਿਆ ਹੈ, ਤਾਂ ਕਰਕੇ ਮੈਂ ਇੱਥੇ ਹੀ ਆਪਣੀ ਜਾਨ ਕੁਰਬਾਨ ਕਰ ਦਿਆਂਗੀ। ਤਾਂ ਇੰਨੀ ਗੱਲ ਸੁਣ ਕੇ ਗੁਰਚਰਨ ਵੀ ਸੋਚਦਾ ਹੈ ਵੀ ਇਸ ਨੂੰ ਆਪਣੇ ਕਰਮਾਂ ਦਾ ਫਲ ਮਿਲ ਚੁੱਕਿਆ ਹੈ, ਮੈਨੂੰ ਇਸ ਤੋਂ ਬਦਲਾ ਲੈਣ ਦੀ ਲੋੜ ਨਹੀਂ ਸੀ, ਰੱਬ ਨੇ ਹੀ ਇਸ ਤੋਂ ਬਦਲਾ ਲੈ ਲਿਆ ਹੈ, ਰੱਬ ਨੇ ਇਸ ਨੂੰ ਕਰਮਾਂ ਦਾ ਫਲ ਦਿੱਤਾ ਹੈ ਅਤੇ ਚਲੋ ਜੋ ਵੀ ਹੈ ਰੱਬ ਨੇ ਚੰਗਾ ਕੀਤਾ ਹੈ। ਅਤੇ ਇੱਕ ਵਾਰ ਤਾਂ ਉਸਨੇ ਸੋਚਿਆ ਵੀ ਮੈਂ ਇਸ ਨੂੰ ਉੱਥੇ ਹੀ ਛੱਡ ਆਵਾਂ, ਆਪੇ ਮਰਦੀ ਫਿਰੇਗੀ। ਲੇਕਿਨ ਫਿਰ ਸੋਚਦਾ ਹੈ ਕੋਈ ਗੱਲ ਨਹੀਂ, ਚਲੋ ਜਿਵੇਂ ਵੀ ਹੈ, ਹੈ ਤਾਂ ਇਨਸਾਨ ਹੀ, ਮੈਂ ਵੀ ਇਨਸਾਨ ਹਾਂ। ਜੇਕਰ ਇਨਸਾਨ ਇਨਸਾਨ ਦੇ ਕੰਮ ਨਾ ਆਇਆ, ਜੇਕਰ ਪੰਜਾਬੀ ਪੰਜਾਬੀ ਦੇ ਕੰਮ ਨਾ ਆਇਆ ਤਾਂ ਫਾਇਦਾ ਕੀ ਹੈ? ਦੋਸਤੋ, ਉਸ ਨੂੰ ਹੌਸਲਾ ਵਧਾਉਂਦਾ ਹੈ ਅਤੇ ਆਰਾਮ ਦੇ ਨਾਲ ਕੁਝ ਪੈਸੇ ਦੇ ਕੇ ਉਸ ਨੂੰ ਪੰਜਾਬ ਉਸਦੇ ਪਿੰਡ ਭੇਜ ਦਿੰਦਾ ਹੈ। ਪੰਜਾਬ ਗੱਲ ਕਰਦਾ ਹੈ ਵੀ ਤੁਸੀਂ ਇਸ ਨਾਲ ਕੋਈ ਵੀ ਮਾੜਾ ਵਰਤਾਵ ਨਹੀਂ ਕਰਨਾ, ਕੋਈ ਗੱਲ ਨਹੀਂ, ਜੋ ਕੁਝ ਇਸ ਨਾਲ ਹੋਇਆ ਠੀਕ ਹੋਇਆ, ਜੋ ਵੀ ਇਸ ਨੇ ਕੀਤਾ ਬਿਲਕੁਲ ਅਣਜਾਣੇ ਦੇ ਵਿੱਚ ਕੀਤਾ, ਇਸ ਨੂੰ ਮਾਫ ਕਰ ਦਿਓ। ਅਤੇ ਅਤੇ ਵਧੀਆ ਰਕਮ ਦੇ ਕੇ ਉੱਥੇ ਉਸ ਨੂੰ ਇੱਕ ਹੋਟਲ ਖੁਲਵਾ ਦਿੰਦਾ ਹੈ। ਹੋਟਲ ਦੇ ਵਿੱਚ ਕੰਮ ਕਰਦੀ ਹੈ, ਨਸ਼ਾ ਛੱਡ ਚੁੱਕੀ ਹੈ ਅਤੇ ਹੁਣ ਉਹ ਵੀ ਗੁਰੂ ਘਰ ਜਾਂਦੀ ਹੈ, ਸੇਵਾ ਪਾਣੀ ਕਰਦੀ ਹੈ। ਦੁਬਾਰਾ ਗੁਰਚਰਨ ਨੂੰ ਮਨਾਉਂਦੀ ਹੈ ਵੀ ਮੇਰੇ ਨਾਲ ਦੁਬਾਰਾ ਵਿਆਹ ਕਰ ਲੈ, ਲੇਕਿਨ ਗੁਰਚਰਨ ਹੁਣ ਅੱਗੇ ਵੱਧ ਚੁੱਕਿਆ ਸੀ। ਹੁਣ ਉਹ ਉਸ ਜਨਾਨੀ ਦੇ ਨਾਲ, ਉਸ ਔਰਤ ਦੇ ਨਾਲ ਦੁਬਾਰਾ ਕੋਈ ਵੀ ਰਿਸ਼ਤਾ ਰੱਖਣਾ ਨਹੀਂ ਚਾਹੁੰਦਾ ਸੀ। ਚਲੋ ਜੋ ਵੀ ਉਸਨੇ ਕੀਤਾ ਇਨਸਾਨੀਅਤ ਦੇ ਜ਼ਰੀਏ ਕੀਤਾ, ਜੋ ਵੀ ਉਸਨੇ ਕੀਤਾ ਪੰਜਾਬੀ ਹੋਣ ਦੇ ਨਾਤੇ ਕੀਤਾ, ਗੁਰਸਿੱਖ ਹੋਣ ਦੇ ਨਾਤੇ ਕੀਤਾ, ਲੇਕਿਨ ਹੁਣ ਉਸਦਾ ਕੋਈ ਵੀ ਵਿਚਾਰ ਵਿਆਹ ਕਰਨ ਦਾ ਨਹੀਂ ਹੈ, ਸਾਫ਼ ਨਾ ਕਰ ਦਿੰਦਾ ਹੈ। ਬਰਵਿੰਦਰ ਨੂੰ ਆਪਣੀ ਗਲਤੀ ਤੇ ਪਛਤਾਵਾ ਹੁੰਦਾ ਹੈ ਅਤੇ ਆਪਣੇ ਉਸੇ ਹੀ ਪਿੰਡ ਦੇ ਵਿੱਚ ਹੋਟਲ ਚਲਾਉਂਦੀ ਹੈ। ਚਲੋ ਵਧੀਆ ਜ਼ਿੰਦਗੀ ਜੀ ਰਹੀ ਹੈ। ਇੱਧਰ ਗੁਰਚਰਨ ਨੂੰ ਇੱਕ ਸੋਹਣੀ ਗੁਰਸਿੱਖ ਲੜਕੀ ਜੋ ਕਿ ਉੱਥੇ ਵਕੀਲ ਦਾ ਕੰਮ ਕਰਦੀ ਹੈ, ਉਹ ਪਸੰਦ ਆ ਜਾਂਦੀ ਹੈ। ਦੋਸਤੋ, ਸ਼ਾਦੀ ਕਰ ਲੈਂਦਾ ਹੈ ਅਤੇ ਉੱਥੇ ਹੀ ਸੈਟਲ ਹੋ ਜਾਂਦਾ ਹੈ। ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕੀ ਸੱਚਮੁੱਚ ਰੱਬ ਨਿਆਂ ਕਰਦਾ ਹੈ, ਰੱਬ ਕਰਮਾਂ ਦਾ ਫਲ ਦਿੰਦਾ ਹੈ? ਤੁਹਾਨੂੰ ਕੀ ਲੱਗਦਾ ਹੈ? ਜੇਕਰ ਹਾਂ ਤਾਂ ਕਮੈਂਟ ਦੇ ਵਿੱਚ ਦੱਸੋ। ਆਪਣੇ ਦੋਸਤਾਂ ਮਿੱਤਰਾਂ ਨੂੰ ਇਹ video ਜ਼ਰੂਰ ਸ਼ੇਅਰ ਕਰ ਦੇਣਾ ਜੀ। ਦੋਸਤੋ, ਜੇਕਰ video ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ ਜੀ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।